ਲੋਕੇਸ਼ਨ ਤਾਂ ਆਹੀ ਆ ਬਸ ਲੱਕੂ ਪਤਾ ਨੀ ਭੋਗਪੁਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸੁਲਤਾਨਪੁਰ ਲੋਧੀ ਹੜ੍ਹ ਪੀੜਤਾਂ ਦੀ ਸੇਵਾ ਲਈ ਆਏ ਸੀ। ਦੇਖੋ ਪਾਣੀ ਬਹੁਤ ਜ਼ਿਆਦਾ ਮਾੜਾ ਹਾਲਾਤ ਨੇ, ਬਹੁਤ ਸਾਰੇ ਪਾਣੀ ਨਾਲ ਬਹੁਤ ਨੁਕਸਾਨ ਆ। ਦੋ ਟਰਾਲੇ ਆਪਾਂ ਪਸ਼ੂਆਂ ਲਈ ਚਾਰ ਦੇ ਤੇ ਸੁੱਕੇ ਦੁੱਧ ਦੇ ਲੈ ਕੇ ਆਏ ਸੀਗੇ। ਆ ਸੇਵਾਦਾਰ ਬਹੁਤ ਵਧੀਆ ਸੇਵਾ ਕਰੀ ਜਾਂਦੇ ਆਪਣੇ ਪਿੰਡੋਂ ਮੁੰਡੇ ਕਲੱਬ ਵਾਲੇ।
ਲਿਆ ਬਾਈ ਕਾਗਜ਼ ਫੜਾਓ ਬਾਈ, ਮੇਰੇ ਵੀ ਬਣਾ ਲਿਆ ਕਰੋ। ਤੋ ਗੱਗੂ।
ਆਈ ਕਿਵੇਂ ਬਹੁਤ ਕਿਵੇਂ ਦੱਸੋਗੇ ਕੀ ਹਾਲਾਤ ਨੇ ਜੀ ਇੱਥੋਂ ਦੇ?
ਹਾਲਾਤ ਤਾਂ ਤੁਹਾਨੂੰ ਦੱਸਿਆ ਹੀ ਜਾਂਦਾ ਜੀ, ਬਹੁਤ ਪਾਣੀ ਹੈਗਾ। ਵੈਸੇ ਠੀਕ ਆ, ਟਕਿਆ ਉਹ ਪਿੰਡ ਇੱਧਰ ਪੰਦਰਾਂ ਸੋਲਾਂ ਪਿੰਡ ਡੁੱਬੇ ਪਏ ਆ। ਤੇ ਆਪਣੇ ਹੁਣ ਅਸੀਂ ਰਾਮਪੁਰਾ ਫੂਲ ਧਿੰਗੜ ਪਿੰਡ ਤੋਂ, ਬਠਿੰਡਾ ਜ਼ਿਲ੍ਹਾ ਆਪਣਾ, ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਨਗਰ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ, ਨੌਜਵਾਨਾਂ ਨੇ ਬਹੁਤ ਸਹਿਯੋਗ ਦਿੱਤਾ। ਇੱਥੇ ਪਹੁੰਚਿਆ ਹੁਣ ਅਸੀਂ ਬਸ ਚਾਰ ਲਾਉਣੇ, ਜਮਾ ਟਿਕਾਣੇ ਤੇ ਲਾਤਾ। ਇੱਥੋਂ ਦੀ ਕਮੇਟੀ, ਜ਼ਿੰਮੇਦਾਰ ਬੰਦੇ, ਪੰਜ ਚਾਰ ਸਰਪੰਚਾਂ ਦੀ ਕਮੇਟੀ ਹੈ, ਉਹਨਾਂ ਨੂੰ ਮਿਲੇ ਆ। ਉਹਨਾਂ ਨੇ ਸਾਡਾ ਹੁਣ ਆਹ ਅਸੀਂ ਜਮਾ ਪੁਲ ਦੇ ਉੱਪਰ ਲਾਤਾ ਤੇ ਦੂਆ ਹੁਣ ਇਹ ਆਪਦਾ ਸਪਲਾਈ ਕਰਨਗੇ ਜੀ। ਬਹੁਤ ਵਧੀਆ ਇੱਥੇ ਸਾਨੂੰ ਚਲੋ ਲੱਗਿਆ, ਸਾਨੂੰ ਚਾਹ ਪਾਣੀ ਪਿਆਇਆ, ਵਧੀਆ ਲੱਗਿਆ ਜੀ ਸਾਨੂੰ। ਠੀਕ ਹੈ।